ਜਿਉਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਨਾ, ਆਪਣੇ ਘਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਕਿ ਆਪਾਂ ਨੂੰ ਖਾਣ ਪੀਣ ਦੇ ਵਿੱਚ ਬਹੁਤ ਪਰੇਸ਼ਾਨ ਕਰਦੇ ਨੇ। ਰਾਤ ਨੂੰ ਆਪਾਂ ਨੂੰ ਸੌਣ ਨਹੀਂ ਦਿੰਦੇ, ਆਪਣੇ ਬਿਸਤਰਿਆਂ ਦੇ ਉੱਪਰ ਡਿੱਗ ਪੈਂਦੇ ਨੇ। ਆਪਾਂ ਇੱਕ ਲੀਟਰ ਪਾਣੀ ਲੈਣਾ, ਪਾਣੀ ਦੇ ਵਿੱਚ ਆਪਾਂ ਨਿੰਮ ਦੀਆਂ ਪੱਤੀਆਂ ਪਾਉਣੀਆਂ ਨੇ, ਕਿਉਂਕਿ ਨਿੰਮ ਜਿਹੜਾ ਹੁੰਦਾ ਕੌੜਾ ਹੁੰਦਾ। ਪੰਜ ਸੱਤ ਚੀਜ਼ਾਂ ਆਪਾਂ ਇਹਦੇ ਵਿੱਚ ਹੋਰ ਐਡ ਕਰਨੀਆਂ ਨੇ। ਉਸ ਤੋਂ ਪਹਿਲਾਂ ਮੈਂ ਦੱਸਾਂ, ਤੁਸੀਂ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਸਾਡੀ ਵੀਡੀਓ ਨੂੰ ਵੇਖ ਰਹੇ ਹੋ। ਇੱਕ ਪਾਉਣੀ ਨੇ ਆਪਾਂ ਇਹਦੇ ਵਿੱਚ ਲਸਣ ਦੀਆਂ ਕਲੀਆਂ ਤੇ ਦਸ ਪੰਦਰਾਂ ਪਾਉਣੇ ਨੇ ਲੌਂਗ ਤੇ ਇੱਕ ਟਿੱਕੀ ਪਾਉਣੀ ਹੈ ਇਹਦੇ ਵਿੱਚ ਮੁਸ਼ਕ ਕਪੂਰ ਦੀ। ਤੇ ਦੋ ਚੀਜ਼ਾਂ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਵੀਡੀਓ ਨੂੰ ਅਖੀਰ ਤੱਕ ਦੇਖਿਓ। ਜਿਹੜੀ ਸਭ ਤੋਂ ਅਖੀਰ ਦੇ ਵਿੱਚ ਆਪਾਂ ਚੀਜ਼ ਪਾਉਣੀ ਆ, ਉਹਦਾ ਇਸ ਲਿਕੁਇਡ ਦੇ ਵਿੱਚ ਪਾਉਣ ਦਾ ਬਹੁਤ ਫਾਇਦਾ ਹੋਣਾ, ਉਸ ਨੂੰ ਤੁਸੀਂ ਜ਼ਰੂਰ ਵੇਖਿਓ। ਇੱਕ ਆਪਾਂ ਲੈ ਲੈਣੀ ਆ ਜਿਹੜੀ ਆਪਾਂ ਘਰੇ ਮੱਛਰ ਭਜਾਉਣ ਵਾਸਤੇ ਕਸੂਆ ਸਾਪ ਲਾਉਣੇ ਹੁੰਦੇ ਆ, ਗੋਲ ਗੋਲ ਜਿਹੜੀ ਜਲੇਬੀ ਜਿਹੀ ਹੁੰਦੀ ਆ, ਉਹ ਲੈ ਲੈਣੀ ਆ। ਉਹਦੇ ਬਰੀਕ ਟੁਕੜੇ ਕਰਕੇ ਆਪਾਂ ਇਹਦੇ ਵਿੱਚ ਪਾਣੀ ਦੇ ਵਿੱਚ ਪਾ ਦੇਣੇ ਨੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਪੂਰਾ ਰਿੰਨ੍ਹ ਲੈਣਾ, ਇਹਨੂੰ ਢੱਕ ਦਿਓ। ਢੱਕਣ ਤੋਂ ਬਾਅਦ ਨਾ ਪੰਦਰਾਂ ਵੀਹ ਮਿੰਟ ਮੱਠੀ ਮੱਠੀ ਅੱਗ ਦੇ ਉੱਪਰ ਇਹਨੂੰ ਹਿਲਾ ਕੇ ਇਹਦੀ ਭਾਫ ਬੰਦ ਕਰ ਦਿਓ। ਭਾਫ ਬੰਦ ਕਰਨ ਤੋਂ ਬਾਅਦ ਜਦੋਂ ਇਸ ਪਾਣੀ ਦਾ ਰੰਗ ਨਾ ਬਦਲਣਾ ਸ਼ੁਰੂ ਹੋ ਗਿਆ, ਭਾਵ ਕਿ ਜਿਹੜਾ ਸਾਰਾ ਸਮਾਨ ਦਾ ਅਸਰ ਆ ਉਹ ਪਾਣੀ ਦੇ ਵਿੱਚ ਇਕੱਠਾ ਹੋ ਜਾਊਗਾ, ਪਾਣੀ ਰਿੱਝਣਾ ਸ਼ੁਰੂ ਹੋ ਜਾਊਗਾ। ਉਸ ਨੂੰ ਆਪਾਂ ਕੀ ਕਰਨਾ, ਉਤਾਰ ਲੈਣਾ। ਉਸ ਤੋਂ ਪਹਿਲਾਂ ਕਿ ਮੈਂ ਅਗਲੀ ਚੀਜ਼ ਤੁਹਾਨੂੰ ਪਾਉਣੀ ਦੱਸਾਂ ਕਿਹੜੀ ਚੀਜ਼ ਪਾਉਣੀ, ਉਹਦੇ ਵਿੱਚ ਆਪਾਂ ਪਾਉਣੇ ਨੇ ਪੰਜ ਸੱਤ ਟੁਕੜੇ ਦਾਲਚੀਨੀ ਦੇ। ਦਾਲਚੀਨੀ ਆਪਣੀ ਜਿਹੜੀ ਘਰਾਂ ਦੇ ਰਸੋਈ ਦੇ ਵਿੱਚ ਆਮ ਪਈ ਹੁੰਦੀ ਆ, ਉਹ ਪਾ ਦਿਓ, ਕਿਉਂਕਿ ਇਹ ਖਾਣ ਦੇ ਵਿੱਚ ਮਿੱਠੀ ਹੁੰਦੀ ਆ। ਮਿੱਠੀਆਂ ਚੀਜ਼ਾਂ 'ਤੇ ਅਕਸਰ ਕੀੜੀਆਂ ਵਗੈਰਾ ਬਹੁਤ ਜਲਦੀ ਆਉਂਦੀਆਂ ਨੇ। ਜਦੋਂ ਇਸ ਦੇ ਨੇੜੇ ਆਉਣਗੀਆਂ, ਖਾਣਗੀਆਂ ਤਾਂ ਮਰ ਜਾਣਗੀਆਂ ਜਾਂ ਤੁਹਾਡੇ ਘਰ ਤੋਂ ਦੂਰ ਭੱਜ ਜਾਣਗੀਆਂ। ਦੋ ਤਿੰਨ ਟੁਕੜੇ ਆਪਾਂ ਦਾਲਚੀਨੀ ਦੇ ਪਾ ਦਿਓ। ਇਹਨੂੰ ਚੰਗੀ ਤਰ੍ਹਾਂ ਰਿੰਨ੍ਹ ਲਿਓ। ਰਿੰਨ੍ਹਣ ਤੋਂ ਬਾਅਦ ਇਹਨੂੰ ਠੰਡਾ ਕਰਕੇ ਆਪਾਂ ਜਿਹੜੀ ਸਪਰੇਅ ਵਾਲੀ ਬੋਤਲ ਹੁੰਦੀ ਹੈ ਉਹਦੇ ਵਿੱਚ ਪਾ ਕੇ ਆਪਾਂ ਜਗ੍ਹਾ ਜਗ੍ਹਾ ਦੇ ਉੱਪਰ ਸਪਰੇਅ ਕਰ ਦਿਓ। ਜਿੱਥੇ ਜਿੱਥੇ ਤੁਹਾਡੇ ਕੀੜੇ ਮਕੌੜੇ ਜਾਂ ਛਿਪਕਲੀਆਂ ਵਗੈਰਾ ਆ ਕੇ ਲੁਕਦੀਆਂ ਨੇ, ਉੱਥੇ ਸਪਰੇਅ ਕਰ ਦਿਓ। ਤੁਹਾਡੇ ਘਰਾਂ ਦੇ ਵਿੱਚੋਂ ਛਿਪਕਲੀਆਂ ਛਿਪਕਲੀਆਂ ਵਗੈਰਾ, ਕੀੜੀਆਂ ਵਗੈਰਾ ਜਾਂ ਹੋਰ ਜੀਵ ਜੰਤੂ ਬਾਹਰ ਭੱਜ ਜਾਣਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।